ਕੱਪੜ ਨਾ ਪਾੜ ਜੇ। ਆਹ ਕਾਂਡ ਹੋ ਗਿਆ ਜੀ।
ਆ ਵੀ ਇਧਰੋਂ ਚੁੱਕੋ।
ਇੱਧਰ ਵੀ ਬੜੇ ਪਏ ਜੀ ਵੈਸੇ।
ਓਏ ਭਰਾ, ਬੜੀ ਮੁਸ਼ਕਲ ਮਿਹਨਤ ਹੁੰਦੀ ਓ। ਲੈ ਬਾਬਾ ਸੁੱਖਿਆ ਨਾਲ ਇੱਕੀ ਤੱਕ।
ਸੇਵਾ ਤੁਸੀਂ ਦੋਵੇਂ ਕਰਦੇ ਹੁਣ, ਵੇਖਦੇ ਬਾਬਾ ਕਿਹਦੀ ਮੰਨਦਾ।
ਇਹ ਜਿਆਦੀ ਕਰਦਾ, ਇਹਦੀ ਮੰਨ ਲੈਣੀ ਆ।
ਹਾਂਜੀ ਦੋਸਤੋ, ਹੋਰ ਕੀ ਹਾਲ ਆ? ਝੋਨਾ ਵੱਢਣ ਦੀ ਤਿਆਰੀ ਚੱਲ ਰਹੀ ਆ ਤੇ ਟਰੈਕਟਰ ਦੀ ਬੈਟਰੀ ਦੀਆਂ ਤਾਰਾਂ ਲਾ ਕੇ ਰੱਖੀਆਂ ਸੀ, ਉਹ ਜੋੜਦੇ ਆ ਪਹਿਲਾਂ, ਨਾਲੇ ਹਵਾ ਚੈੱਕ ਕਰਾ ਕੇ ਆਉਂਦੇ ਆ ਪਹਿਲਾਂ। ਉਹਦਾ ਲੱਗਾ ਹੈ ਅੰਦਰ। ਟਰੈਕਟਰ ਦੀ ਬੈਟਰੀ ਦੀਆਂ ਤਾਰਾਂ ਆਪਾਂ ਲਾ ਕੇ ਰੱਖੀਆਂ ਸੀ ਤੇ ਹੁਣ ਆਪਾਂ ਲਾ ਦਿੰਨੇ ਆ। ਪਿਛਲੀ ਵਾਰੀ ਵੀ ਇਦਾਂ ਹੀ ਖੜਾ ਰਹਿ ਗਿਆ ਸੀ ਤੇ ਬੈਟਰੀ ਲੋ ਹੋ ਗਈ ਸੀ। ਬੈਟਰੀ ਦੀਆਂ ਤਾਰਾਂ ਲਾਤੀਆਂ ਆਪਾਂ, ਹੁਣ ਸਟਾਰਟ ਕਰਕੇ ਦੇਖਦੇ ਹਾਂ। ਚੱਲ ਆਪਣਾ ਸਟਾਰਟ ਹੋ ਗਿਆ ਆ ਤੇ ਆਪਣਾ ਟਰੈਕਟਰ ਚੱਲਿਆ ਸਿਰਫ ਅਜੇ ਦੋ ਸੌ ਪੰਤਾਲੀ ਘੰਟੇ ਚੱਲਿਆ ਸਿਰਫ ਅਜੇ, ਅਜੇ ਇੱਕੋ ਸਰਵਿਸ ਹੋਈ ਇਹਦੀ। ਇੱਧਰ ਤੇਲੇ ਨੇ ਬਹੁਤ ਨੁਕਸਾਨ ਕੀਤਾ ਆ। ਝੋਨੇ ਦੇ ਝਾੜ ਤੇ ਪਹਿਲਾਂ ਹੀ ਬਹੁਤ ਘੱਟ ਆ ਤੇ ਇੱਧਰ ਤੇਲੇ ਨੇ ਸਾਰਾ ਨੁਕਸਾਨ ਕਰਤਾ ਹੋਰ। ਇੱਥੋਂ ਥੋੜ੍ਹਾ ਹੱਥ ਨਾਲ ਵੱਢਣਾ ਪਿਆ ਆ ਖਿੱਚਾਂ ਕਰਕੇ, ਹੱਥ ਨਾਲ ਵੱਢ ਕੇ ਆਪਾਂ ਉੱਤੇ ਸੁੱਟਤਾ ਪਹਿਲਾਂ ਹੀ। ਇਸ ਵਾਰ ਝਾੜ ਜਿਹੜੇ ਬਹੁਤ ਘੱਟ ਆ ਰਹੇ ਆ, ਬਾਕੀ ਜੋ ਵੀ ਨਿਕਲੇਗਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਲਓ ਜੀ, ਮਸ਼ੀਨ ਆ ਗਈ ਆ। ਇੱਥੋਂ ਬੜੇ ਹਿਸਾਬ ਨਾਲ ਤਾਰਨੀ ਪੈਂਦੀ ਆ, ਸੜਕ ਬਹੁਤ ਉੱਚੀ ਆ। ਘਰ ਲਾਗੇ ਹੁਣ ਝੋਨਾ ਵੱਢ ਰਹੇ ਆ, ਵੇਖਦੇ ਹਾਂ ਇਹਦਾ ਕੀ ਝਾੜ ਨਿਕਲਦਾ। ਇੱਕ ਔਗਰ ਪਾ ਗਏ ਆ ਵਿੱਚ।
ਟਰਾਲੀ ਦਾ ਵੇਟ ਬਹੁਤ ਵੱਡਾ ਆ ਤੇ ਔਗਰ ਨਾਲ ਲੱਗਦਾ ਆ। ਵੇਟ ਵੱਡਾ ਹੋਣ ਕਰਕੇ ਪੂਰਾ ਬਰਾਬਰ ਬਰਾਬਰ ਹੀ ਆਉਂਦਾ ਆ ਔਗਰ। ਝਾੜ ਤੇ ਇਸ ਵਾਰ ਘੱਟ ਹੀ ਲੱਗ ਰਹੇ ਆ। ਪਹਿਲਾਂ ਜਿੰਨਾ ਹੁਣ ਵਢਾਇਆ ਸੀ, ਇੰਨੇ ਥਾਂ ਨਾਲ ਟਰਾਲੀ ਭਰ ਜਾਂਦੀ ਸੀ, ਤੇ ਅਜੇ ਟਰਾਲੀ ਸਾਰੀ ਖਾਲੀ ਆ। ਗਰਮੀ ਅਜੇ ਪੂਰੀ ਪੈ ਰਹੀ ਆ। ਆਪਾਂ ਵੱਢ ਰਹੇ ਆ ਬੰਨੇ। ਸ਼ਾਮ ਦਾ ਟਾਈਮ ਹੋ ਰਿਹਾ ਸੀ ਤੇ ਤਰੇਲ ਪੈ ਰਹੀ ਸੀ। ਮੈਂ ਕਿਹਾ ਦੋਵੇਂ ਮਸ਼ੀਨਾਂ ਇੱਥੇ ਲਾਓ, ਤੇ ਦੋਵੇਂ ਮਸ਼ੀਨਾਂ ਚੱਲ ਗਈਆਂ। ਹੁਣ ਹੁਣ ਜਲਦੀ ਵੱਢਿਆ ਜਾਏਗਾ ਤਰੇਲ ਪੈਣ ਤੋਂ ਪਹਿਲਾਂ ਪਹਿਲਾਂ ਹੀ। ਇਹੋ ਸ਼ਰਾ ਰਹਿ ਗਿਆ ਬਸ, ਹੁਣ ਵੱਢਿਆ ਗਿਆ ਸਾਰਾ ਹੀ। ਹੁਣ ਚੱਲੇ ਆ ਮੰਡੀ। ਡੋਲਦੇ ਲਗੇ ਦਾਣੇ ਸਾਰੇ। ਓਏ ਬਸ।
ਤੱਪੜ ਨਾ ਪਾੜ ਜੇ। ਆਹ ਕਾਂਡ ਹੋ ਗਿਆ ਜੀ, ਤੱਪੜ ਨਹੀਂ ਸੈੱਟ ਕੀਤਾ ਗਿਆ ਤੇ ਦਾਣੇ ਸਾਰੇ ਐਂ ਦੀ ਬਾਹਰ ਆ ਚੱਲੇ ਸੀ। ਚੱਲ ਪਏ ਜੀ ਮੰਡੀ ਹੁਣ। ਕੰਮ ਲਾਉਂਦੇ ਬਹੁਤ ਹਨੇਰਾ ਹੋ ਗਿਆ ਵਾ।
ਮੰਡੀ ਵਿੱਚ ਬਹੁਤ ਜ਼ਿਆਦਾ ਰਸ਼ ਆ ਜੇ। ਟਰਾਲੀ ਲੱਥਣ ਦਾ ਅਜੇ ਕੋਈ ਪਤਾ ਨਹੀਂ ਕਦੋਂ ਲੱਥੇਗੀ।
ਇਹ ਉਹਨਾਂ ਨੂੰ ਸਾਡਾ ਫੇਰ ਸਲਾਬੀ ਜਾਣਾ।
ਫੜੋ ਬਣਾ ਦੇ। ਆ ਵੇ ਕੁੱਦੂ ਨਾ ਦੀ
ਇੱਕ ਤੇ ਆ ਮੇਰਾ ਸਾਲਾ ਵੀਡੀਓ ਦੇ ਇਹਨੇ ਸਾਰੀ ਚਾੜ ਦੇਣੀ ਪੰਜਾਬ ਦੇ ਵਿੱਚ। ਉਹਦੀ ਬਣਾ ਰਵੀ ਦੀ।
ਕਰ ਵੀ ਲੈ ਕੇ ਆਇਆ ਵੀਰ
ਨਾਲ ਟਾਈਮ ਫਿਕਸ ਕਰਨਾ, ਰਾਤ ਦੇ ਨੌਂ ਵਜੇ ਆ।
ਵਿਸ਼ਾਲਪੁਰ ਤੋਂ।
ਰਾਤ ਦੇ ਨੌਂ ਵੱਜ ਗਏ ਨਾ।
ਵਿਆਹ ਤੂੰ ਖਾਨਾ ਦੇ ਨਾਲ।
ਯਾਰ ਖਾਣਾ ਹੀ ਫਿਰ ਜਾਣਾ ਹੀ ਤੂੰ ਵੀ। ਉਹ ਦੱਸਿਆ ਨੀ ਤੂੰ ਉਹ ਬੰਦੇ ਨੂੰ, ਉਹਨੂੰ ਦੱਸਦਾ ਵਿਆਹ ਦਿਖਾਉਂਦੇ ਇਹਨੂੰ।
ਨਾ
ਓਹੋ,
ਇਹ ਆਪਣੇ ਤਾਂ ਮੁਝੇ ਪਤਾ ਨਹੀਂ ਆ।
ਉਹ ਸਵੇਰੇ ਤੋਂ ਲਾ ਲਿਓ ਫਿਰ।
ਆਹੋ
ਤੇਰੀ ਭਾ ਮਸ਼ੀਨ ਹੀ ਸਲਾਬੀ, ਤੇਰੀ ਮਸ਼ੀਨ ਹੀ ਸਲਾਬੀ ਗਈ ਆ।
ਵੇ ਉਹਦੇ ਵੇਖੋ ਜਾ ਕੇ ਉੱਤੇ ਕਰੋ ਕਿ ਕਿੱਥੇ ਕੁ ਮੰਗ ਰਿਹਾ ਵਾ।
ਓਯੋ ਓਯੋ ਸੋਲਾਂ
ਆ ਕਾ ਚੱਕ
ਇਹ ਕਿਹਦੀ ਆ?
ਕਿ ਚੱਲਿਆ ਵਾਂ?
ਮੌਕਚਰ ਆ।
ਅੱਜ ਅੱਜ ਨੂੰ ਲੱਗਾ ਵਾ, ਲੱਗਾ ਹੀ ਆ, ਪੱਖਾ ਲੱਗਾ ਇਹਨੂੰ ਵੇਲਾ ਪੱਖਾ ਲੱਗ ਗਿਆ ਬਸ।
ਪ੍ਰੈਸ ਹੋ ਗਏ, ਮਾਸਟਰ ਨਿਕਲਦਾ ਕਿ
ਕੀ ਹੋਰ ਲਿਆਵਾਂ?
ਦਾਣੇ ਥੁੜ ਗਿਆ ਪਾਲਾ ਨਹੀਂ ਤੇ।
ਕਿਹੜੇ ਲੈ ਕਿਹੜੇ ਵਿੱਚੋਂ ਲਿਆਉਣੇ ਸੀ, ਉੱਤੋਂ ਨਹੀਂ ਲਿਆਉਂਦੇ, ਹਵਾ ਵਾਲੇ ਲੈਂਦੇ ਹੋਣੇ ਆ।
ਵਿੱਚ ਲਿਆਏ ਉਹ ਤੇ ਕੋਈ ਹਵਾ ਕਾਦੀ ਹਵਾ ਸੋ ਮੁੱਚ ਜ਼ਿਆਦਾ ਹੋ ਜਾਂਦਾ ਵਾ।
ਇੱਕੀ ਤੋਂ ਵਧਣੀ ਉਹ ਹੁਣ ਯਾਰ। ਤੂੰ ਆ ਕੇ ਫੜੀ ਕਰਨ ਡਿਆ ਵਾ।
ਜਿੰਨੀ ਮਰਜ਼ੀ ਵੇਖ ਕੀ ਹੋ ਗਿਆ ਵਾ। ਉਹ ਕੁੱਦੂ ਲਿਆ ਕਰੇ।
ਮੈਂ ਆਪਣੀ ਵੇਖੀ।
ਤੂੰ ਹੀ ਥੱਲੇ ਸੁੱਟ ਦੇ ਆਪਣੇ। ਹਾਏ ਨਿਕਲਣਾ ਨਿਕਲਣੀ।
ਮੈਂ ਨਿਕਲ ਜਾਣੀ ਵੇਖੀ ਤੂੰ। ਹੋਰ ਮੈਂ ਲੱਗਾ ਤੇ ਮੇਰੀ ਮੁੱਖ ਜੀ ਪਾ ਦੇ
ਬਣਾਉਣ ਡਿਆ ਵਾ।
ਸਾਲੇ।
ਤੂੰ ਤਾਂ ਮੁਕ ਤਾਂ ਕਰ।
ਮੈਂ ਨਹੀਂ,
ਲਾਈ ਇਹਨੇ ਆਖਣਾ।
ਮਾਮਾ ਕਹਿਣ ਡਿਆ ਭਰਾ ਕਿੱਥੇ ਗਿਆ ਵਾ?
ਸਾਰਿਆਂ ਦੀ ਬਣਾ ਲਿਆ ਓਏ, ਸਾਰਿਆਂ ਦੀ, ਇਹਨਾਂ ਦੀ।
ਉਹ ਕਹਿੰਦਾ ਭਰਾ ਕਿੱਥੇ ਗਿਆ?
ਇਹ ਤਗ ਤਗ ਤਗੜ ਵਾਲੀ ਆ
ਸਾਰੇ ਮੂੰਹ ਵੱਲ ਨੂੰ ਵੀ ਮਾਰਨਾ।
ਮੂੰਹ ਮੂੰਹ
ਸਾਰੇ।
ਨਹੀਂ ਆ ਮੋਚਰ ਕੱਢ ਲਈ ਪਹਿਲਾਂ।
ਆ ਦਿਖਾਲ ਸਾਰਿਆਂ ਦੀ। ਇਹ ਸਵੇਰੇ ਤੁਹਾਡੀ ਡੇਢ ਦੋ ਬੰਦੇ ਲੱਖ ਨੇ ਵੇਖਣੀ ਹੈ। ਉਦਣ ਮੇਰੀ ਚੌ ਇੱਥੇ ਚੌਦਾਂ ਹੀ ਤੇ ਲੈ ਸਤਾਰਾਂ ਤੇ ਦਿੱਤੀ ਪਰਚੀ।
ਕੋਈ ਨਹੀਂ, ਇੱਕੋ ਗੱਲ ਹੀ ਆ।
ਲੈ ਕੀ ਆਪਣੀ ਆਪਣੀ ਕਿਹਦੀ
ਘਟ ਗਈ ਵੇਖ ਹੁਣ।
ਅੱਗੇ ਕਿੰਨੀ?
ਤੇਰੀ?
ਇੱਕ ਹੁੰਦੀ ਆ।
ਨਹੀਂ ਨਹੀਂ, ਇਹ ਪੰਜਾਹ ਢੇਰੀ ਵੱਖਰੀ ਆ।
ਹਾਂਜੀ ਹਾਂਜੀ।
ਜਾ ਤੂੰ ਹੋਰ ਦੋ ਕੁ ਦਾਣੇ ਲਿਆ ਤੂੰ ਦੁਨੀਆ ਆ ਤੂੰ ਰੱਖੀ ਆ।
ਲਿਆ, ਮੈਂ ਇਹਦੇ ਵਿੱਚ ਪਾ ਕੇ ਲਿਆਉਂਦਾ।
ਜਬ ਪੂਰਾ ਭਰ ਕੇ ਲਿਆ, ਡੱਕ ਡੱਕ ਡੱਕੇ ਲਾ ਕੇ ਨੂੰ। ਹਾਂ ਵੀ ਠੀਕ ਆ।
ਇਲੈਕਟ੍ਰੋਨਿਕ ਸਿਸਟਮ ਸਾਰਾ ਨਾ।
ਇਹਨੂੰ ਕਿੰਨੇ ਕਰਦੇ? ਚਾਰ ਅਠੱਤੀ ਤੇ
ਤਿੰਨ ਠੱਪੇ।
ਤਿੰਨ ਅਠੱਤੀ।
ਲਾਈ।
ਇਹ
ਇਹ ਬੜੀ ਆ।
ਆ ਲੈ।
ਵਧ ਗਈ ਕੁੜੀ, ਇਹ ਵੀ ਕੀ ਚੱਕ ਲਿਆ।
ਕੰਮ ਹੋਣੇ ਵੱਡੇ ਕੇ।
ਇਹਦੇ ਦੋ ਤਿੰਨ ਕਿਲੋ ਦਾਣੇ ਆ।
ਆਹੋ, ਦੋ ਤਿੰਨ ਕਿਲੋ ਨਹੀਂ।
ਆ ਬੰਨੇ ਹੀ ਸਾਰੇ ਹੀ। ਆ ਬੰਨੇ ਦਾ ਕੰਮ ਹੀ ਆ।
ਪਰਚੀ ਤੇ ਲਿਖਾ ਲਈ ਤੂੰ।
ਇੱਥੇ ਇੱਥੇ ਥੋੜਾ ਤਰੇ ਵੱਢਿਆ ਗਿਆ ਹੈ ਨਾ।
ਕਰ ਲਾ ਇਕੱਠੇ।
ਤੇਰੇ ਉਹਦਾ ਮੇਰਾ ਤੇਰੇ ਵੜਿਆ ਗਿਆ ਸੀ।
ਇੱਧਰ ਵੀ ਬੜੇ ਪਏ ਸੀ ਵੈਸੇ।
ਓਏ ਭਰਾ, ਬੜੀ ਮੁਸ਼ਕਲ ਮਿਹਨਤ ਹੁੰਦੀ ਓ।
ਨਾਲ ਕਹਿੰਦੇ ਮੈਂਬਰ ਵੀ ਹੈਗਾ।
ਉਹ ਵੱਜਣੀ ਆ, ਉਹ ਵੱਜਣੀ ਆ।
ਸਾਰੇ ਲੈ ਜਾ ਹੁਣ ਜਿੰਨੇ ਕਿੱਲਰੇ ਬੋਰੀਆਂ ਤੇ।
ਚੱਲ ਲਿਖਣ ਵਾਲਾ ਵੀ ਨਾਲ ਲਿਆ ਨਾ।
ਬੜਾ ਪੁੱਟਾ ਕੰਮ ਆ।
ਇਹ ਫਿੱਟ ਹੋਈ ਜਾਣ ਡਿਆ ਦਿਮਾਗ ਦੇ ਨਾਲ ਨਾਲ ਹੀ ਸੈੱਟ ਵਾ।
ਕਿੰਨੇ ਦਾ ਗਿਆ ਇਹ?
ਮੈਮਰੀ ਕਾਰਡ ਦੇ ਦਿਮਾਗ 'ਚ ਹੀ ਆ।
ਚੱਲ ਉਦਣ ਵਾਲੀ ਅੱਜ ਚ ਕਸਰ ਕੱਢ ਲੂੰ।
ਮਨੀਰ ਸਾਹਿਬ, ਹਾਂ ਆੜੀ ਘੁੱਗੀ ਜੀ ਥੱਲੇ ਨੂੰ ਜਾਂਦੀ ਹੈ, ਕਿੰਨੇ ਦਿਖਾਣੀ ਹੁੰਦੀ ਆ?
ਇੱਥੇ ਤਿੰਨ, ਇੱਥੇ ਉੱਤੇ ਅਠੱਤੀ।
ਸਤਾਰਾਂ ਅੱਠ।
ਸਤਾਰਾਂ ਅੱਠ।
ਠੀਕ ਹੈ ਨਾ?
ਇੱਥੇ ਤਿੰਨ ਤੇ
ਪੂਰੀ ਆ ਗਈ, ਪੂਰੀ ਆ। ਲੈ ਬਾਬਾ ਜੀ ਕਹਿਣਾ ਇੱਕੀ ਤੱਕ, ਇੱਕੀ ਤੱਕ ਲੈ ਜਾ, ਇਹਨੂੰ ਪੈ ਜਾ ਠੰਡ। ਅਰੇ ਮੈਂ ਨਹੀਂ ਵਟਾਉਣੀ ਤੇਰੇ।
ਸੇਵਾ ਤੁਸੀਂ ਦੋਵੇਂ ਕਰਦੇ ਹੁਣ, ਵੇਖਦੇ ਬਾਬਾ ਕਿਹਦੀ ਮੰਨਦਾ।
ਨਾ। ਇਹ ਜਿਆਦੀ ਕਰਦਾ, ਇਹਦੀ ਮੰਨ ਲੈਣੀ ਆ, ਮੰਨ ਲੈਣੀ।
ਹਾਂ ਆ ਜਾ ਆ ਵਿੱਕੀ ਵਿੱਕੀ ਲੱਗਾ ਜੀ।
ਥੱਲੇ ਹੋਣੀ ਸਤਾਰਾਂ ਨੂੰ।
ਸੁੱਕੇ ਝੋਨੇ।
ਕਰਮਜੀਤ ਦੀ ਤੇ ਸਾਰੀ ਲਾਤੀ ਓ ਤੂੰ।
ਨਹੀਂ ਨਹੀਂ, ਲੱਤੀ ਨਹੀਂ ਹੈਗੀ, ਉਹ ਕੱਢਣੀ ਸਗੋਂ ਵੇਖੀ ਹੋਣਾ। ਆਹੋ ਠੀਕ ਆ।
ਇੱਕੀ ਤੱਕ ਤੇ ਮਾਫ ਆ।
ਜਿਹੜਾ ਸਤਾਈ ਅਠਾਈ ਗਿਆ ਦਾ ਆਉਣ ਡਿਆ ਉਹ ਤੀਹ ਆ ਨਾ।
ਉਹ ਬਾਹਰ ਲੈ ਬਾਈ ਆ ਗਈ।
ਹੂੰ।
ਕਿੱਥੇ ਚੱਲ ਗਏ ਬੰਦੇ ਯਾਰ?
ਨਹੀਂ, ਉਹ ਜਦੋਂ ਉੱਤੇ ਮੈਚ ਕਰ ਗਿਆ ਨਾ, ਉਹ ਤਾਂ ਹੋਏ ਥਾਂ ਹੋਏ, ਉਹਦਾ ਨਹੀਂ ਕੋਈ ਚੱਕਰ।
ਨਾ ਇਸ ਤੋਂ ਵੱਧ ਦੱਸੇ ਬੰਦਾ ਵੀ ਹੋਰ ਕੀ ਝੋਨਾ ਇਹਨਾਂ ਨੂੰ ਚੁੱਕਾ ਦਈਏ।
ਉਹ ਮੈਚ ਕਰ ਗਿਆ ਜਿਹੜਾ ਉੱਪਰਲਾ।
ਨਹੀਂ ਨਹੀਂ, ਜੋ ਵੀ ਚੱਕਰ ਘੁੰਮ ਗਿਆ ਉਤਰਾ ਤੇ ਉਹਨੇ ਮੈਚ ਕਰਨਾ ਹੀ ਉਹਨੇ।
ਹਾਂ ਆ ਵੇ ਆ। ਹਾਂ ਮੰਨ ਗਿਆ ਕਿ ਬਾਬਾ
ਗਿੱਲਾ ਕਰਦੀ ਆ ਮਾੜਾ ਜਿਹਾ ਬਾਕੀ।
ਲੈ ਲਾ, ਇੱਧਰ ਕਰ ਲਾ ਹੁਣ ਗੱਲ।
ਕਰ ਮਾ- ਮੰਨ ਗਿਆ
ਕੰਡਾ ਪਿਆ।
ਕਿਆ ਕੁੱਦੂ
ਨੀ ਬਾਬਾ?
ਕੱਢ ਕੀ ਕੁੱਦ ਕੁੱਦ
ਬਾਬਾ ਮੰਨ ਗਿਆ ਕਿ ਨਹੀਂ ਇਹਦੀ?
ਕੁੱਦੂ ਭਾਈ ਪਿੱਛੇ ਡੇ ਪਈ ਜਾਣ।
ਕਿੰਨੇ ਕੀ?
ਇਹਨੂੰ ਪਤਾ ਸੇਵਾ ਇਹ ਜਾਰੀ ਕਰਦਾ ਮੇਰੇ ਤੋਂ।
ਸਾਢੇ ਪੰਦਰਾਂ।
ਲਿਆਓ, ਤੁਸੀਂ ਵੀ ਲਿਆਓ, ਲਿਆਓ ਫੜ ਕੇ।
ਹਾਂਜੀ ਵੀਰ ਜੀ। ਉਹਨੇ ਮੰਡੀ 'ਚ ਟਰੈਕਟਰ ਟਰਾਲੀਆਂ ਨਹੀਂ ਆ ਜਿੰਨੇ ਟਰੱਕ ਆਉਂਦੇ ਆ।
ਪੁੱਤੂ ਉਧਰ ਟਰਾਲੀਆਂ ਵਾਲੇ ਵੀ ਜ਼ੋਰ ਮਾਰ ਕੇ ਤੇ ਲਵਾ ਲੂ ਕਿਸੇ ਦੀਆਂ।
ਉਹ ਟਰਾਲੀਆਂ ਤੇ ਭੈਣ ਚੋ ਲੱਥ ਜਾਣਗੀਆਂ ਗਾੜੀ। ਇਹ ਮੈਂ ਸੋਚਣ ਡਿਆ ਵੀ ਆਹ ਮਕਚਰ ਭੈਣ ਚੋ ਕੀ ਕਰਨ ਨੂੰ ਕੱਢਣ ਦੇ ਟਰੱਕਾਂ ਵਾਲੇ ਤੇ ਮੰਨਦੇ ਆ ਉਹਦੇ ਮ- ਉਹਦੇ ਮੰਡੀ 'ਚ।
ਹੁਣ ਮੋਚਰ ਆਪਣੀ ਦੂਸਰੀ ਟਰਾਲੀ ਦੀ ਕੱਢ ਰਹੇ ਆ, ਦੇਖਦੇ ਹਾਂ ਦੂਸਰੀ ਟਰਾਲੀ ਦੀ ਕਿੰਨੀ ਆਉਂਦੀ ਮੋਚਰ।
ਸਾਢੇ ਪੰਦਰਾਂ ਹੀ।
ਦੂਜੇ ਨੂੰ ਪੁੱਛਣ ਡਿਆ ਸੀ, ਮੈਂ ਕਿਹਾ ਉਹ ਬੰਦਾ ਕਿੱਥੇ ਆ? ਕਹਿੰਦੇ ਉਹ ਬੰਦਾ ਆਇਆ ਨਹੀਂ। ਆਹ ਮੈਨੂੰ ਹੁਣ ਇਹਨੇ ਮੈਨੂੰ ਪਛਾਣਿਆ ਨੇ, ਇਹਨੇ ਮੈਨੂੰ ਹੁਣ ਪਛਾਣਿਆ, ਇਹਨੇ ਪਤਾ ਲੱਗਾ ਵੇਖ ਉਹ ਟੂਲਾਂ ਤੱਕ ਲੈ ਗਿਆ ਖਿੱਚ ਕੇ, ਵੇਖ ਕਿੱਦਾਂ ਆਉਂਦਾ ਨਾਠ ਹਜ਼ਾਰਾਂ ਨੂੰ।
ਬੜੀ ਛੇਤੀ ਖਾਲੀ ਕਰਤੀ। ਹੂੰ ਉਹ ਵੇ ਉਹ ਰਹਿ ਕਿੰਨੇ ਹੈਗੇ ਦਾਣੇ ਸਾਰੇ ਤੇ ਖਾਲੀ ਕਰਤੇ ਆ।
ਹੈਂ, ਸਭ ਕੁਝ ਕਰੂਗਾ ਕਿ ਇਹ ਕਿਹੜੀ ਗੱਲ ਵਾ? ਮੇਰੇ ਗਾੜੀ ਹੁਣ ਉਹ ਉਹ ਨਹੀਂ ਲੱਥਣੀ, ਮੈਂ ਤੇ ਆਪਣੀ ਵੇਲੀ ਕਰਾ ਲਈ, ਉਹ ਗੱਲ ਨਹੀਂ ਲੱਥਣੀ।
ਆ ਗਏ ਆ ਗਏ। ਖਾਲੀ ਆ, ਖਾਲੀ ਹੋ ਗਈ ਸਮਝੋ ਤੁਸੀਂ,
ਆਹ ਤੇ ਕਰਤੀ ਆ ਸਾਡਾ ਭਰਾ ਵੀ ਸਾਡਾ ਇਹ ਤੇ ਰਿਆੜ ਦੀ ਮੰਡੀ ਮੈਂ ਆ ਕੇ ਫੁਰਤੀ ਵੇਖੀ ਇਹਦੀ ਅੱਗੇ।
ਇਹ ਖਾਲੀ ਸਮਝੋ ਤੁਸੀਂ। ਗਿਆਰਾਂ ਵੱਜ ਗਏ ਰਾਤ ਦੇ, ਅਜੇ ਤੱਕ ਟਰਾਲੀ ਖਾਲੀ ਨਹੀਂ ਹੋਈ। ਹੁਣ ਰਾਤ ਇੱਥੇ ਪਊਗੀ ਲੱਗਦੀ ਅੱਜ। ਰਵੀ ਵੇਖਣ ਡਿਆ ਕਿੱਥੇ ਫਸ ਗਏ ਅੱਜ।
ਹਾਂਜੀ, ਰਾਤੀ ਹਨੇਰਾ ਕਾਫੀ ਹੋ ਗਿਆ ਸੀ ਮੰਡੀ ਵਿੱਚ ਦਾਣੇ ਤੋਲਦਿਆਂ। ਤੇ ਆਪਣਾ ਸੁਪਰੀਮ ਇੱਕ ਸੌ ਦਸ ਜਿਹੜਾ ਲੱਗਾ ਹੋਇਆ ਸੀ ਸਾਰਾ, ਤੇ ਇਹਦਾ ਝਾੜ ਜਿਹੜਾ ਪੱਚੀ ਕੁਇੰਟਲ ਆਇਆ ਆਪਣਾ। ਤੇ ਮੰਡੀ ਵਿੱਚ ਜਿਹੜਾ ਬਾਕੀਆਂ ਨੂੰ ਪੁੱਛਿਆ ਸੀ, ਕਿਸੇ ਦਾ ਵੀਹ ਕੁਇੰਟਲ, ਬਾਈ ਕੁਇੰਟਲ ਤੇ ਕਿਸੇ ਦਾ ਛੱਬੀ ਸਤਾਈ ਕੁਇੰਟਲ ਵੀ ਆਇਆ ਆ। ਐਤਕੀ ਝਾੜ ਜਿਹੜੇ ਘੱਟ ਹੀ ਰਹੇ ਆ।